ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ 'ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ 'ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ, ਇੱਕ ਇੱਕ ਕੁੰਡਾ ਆਪਾਂ ਸਾਈਡ 'ਤੇ ਰੱਖਿਆ ਤੇ ਆਪਾਂ ਤਿੰਨ ਸਿਲਾਈਆਂ ਬਣਾ ਲਈਆਂ। ਦੇਖੋ ਜੀ ਇੱਧਰ, ਸੌਰੀ, ਦੋ ਸਿਲਾਈਆਂ ਬਣਾਈਆਂ, ਇੱਕ 'ਚ ਆਪਾਂ ਕੁੰਡੇ ਪਾਏ, ਦੋ ਸਿਲਾਈਆਂ ਆਪਾਂ ਬਣਾ ਲਈਆਂ ਸਿੱਧੀਆਂ ਸਿੱਧੀਆਂ, ਸਿੱਧੇ ਪਾਸੇ ਤੋਂ। ਆਹ ਸਿੱਧੀ ਸਾਈਡ ਹੈ ਤੇ ਹੁਣ ਆਪਾਂ ਹੈਗੇ ਜੀ ਉਲਟੀ ਸਾਈਡ। ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸਟਾਰਟ ਹੋਊਗਾ। ਦੋ ਕਲਰ ਦਾ ਡਿਜ਼ਾਈਨ ਹੈ ਜੀ। ਪਹਿਲਾਂ ਆਪਾਂ ਇਸੇ 'ਚ ਹੀ ਬਣਾਵਾਂਗੇ ਡਿਜ਼ਾਈਨ ਤੇ ਦੂਜਾ ਡਿਜ਼ਾਈਨ ਆਪਾਂ ਦੂਜੇ ਕਲਰ 'ਚ ਬਣਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੁਸੀਂ, ਇੱਕ ਰੰਗ 'ਚ ਵੀ ਬਣਾ ਸਕਦੇ ਹੋ। ਜੇਕਰ ਚਾਹੋ ਤਾਂ ਇੱਕ ਰੰਗ 'ਚ ਵੀ ਬਣਾ ਸਕਦੇ ਹੋ, ਦੋ 'ਚ ਬਣਾਉਣਾ ਦੋ 'ਚ ਬਣਾ ਸਕਦੇ ਹੋ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲਓ ਜੀ, ਆਪਾਂ ਨਾ ਉਲਟੀ ਸਾਈਡ ਤੋਂ ਇਹ ਸਟਾਰਟ ਕਰਾਂਗੇ ਤੇ ਆਪਾਂ ਨਾ ਕੁੰਡੇ ਥੋੜ੍ਹੇ ਜਿਹੇ ਲੂਜ਼ ਕਰਕੇ ਪਾਵਾਂਗੇ। ਇੱਕ ਆਪਾਂ ਵਲ ਪਾ ਕੇ ਪਾਉਂਦੇ ਹੁੰਦੇ ਹਾਂ ਲੂਜ਼ ਕਰਨ ਵਾਸਤੇ, ਆਪਾਂ ਉਸ ਤਰ੍ਹਾਂ ਨਹੀਂ ਪਾਉਣੇ ਆ, ਇਸੇ ਤਰ੍ਹਾਂ ਆਪਾਂ ਥੋੜ੍ਹੇ ਥੋੜ੍ਹੇ ਲੂਜ਼ ਕਰਕੇ ਬਣਾ ਲਵਾਂਗੇ। ਜੇਕਰ ਤੁਹਾਡੇ ਕੋਲ ਮੋਟੀ ਸਿਲਾਈ ਹੈਗੀ ਤਾਂ ਤੁਸੀਂ ਉਹਦੇ ਨਾਲ ਵੀ ਕੁੰਡੇ ਪਾ ਸਕਦੇ ਹੋ, ਤੇ ਫਿਰ ਬਾਅਦ 'ਚ ਦੂਸਰੀ ਸਿਲਾਈ ਨਾਲ ਹੀ ਆਪਾਂ ਬਣਾਉਣਾ ਤਾਂ ਆਸਾਨੀ ਨਾਲ ਬਣ ਜਾਣਗੇ। ਤੇ ਨਹੀਂ ਤਾਂ ਇਸ ਤਰ੍ਹਾਂ ਦੇਖੋ ਜੀ, ਲੂਜ਼ ਲੂਜ਼ ਕਰਕੇ ਇਸ ਤਰ੍ਹਾਂ ਕੁੰਡੇ ਆਪਾਂ ਪਾ ਲਾਂਗੇ। ਬਸ ਇੰਨੇ ਕੁ ਲੂਜ਼ ਕੁੰਡੇ ਆਪਾਂ ਨੂੰ ਬਹੁਤ ਹੈ। ਤੇ ਲਓ ਜੀ, ਆਪਾਂ ਪੂਰੀ ਸਿਲਾਈ ਕੰਪਲੀਟ ਕਰ ਲਈ। ਲਓ ਜੀ, ਤੇ ਲਓ ਜੀ, ਆਪਾਂ ਹੁਣ ਸਿੱਧੇ ਪਾਸੇ ਆ ਗਏ, ਆਪਾਂ ਫਸਟ ਕੁੰਡਾ ਤਾਰ ਲਿਆ। ਤੇ ਹੁਣ ਦੇਖੋ ਜੀ, ਆਪਣੇ ਜਿਹੜੇ ਆ ਚਾਰ ਕੁੰਡੇ ਆਪਾਂ ਇਹਨਾਂ ਤੇ ਡਿਜ਼ਾਈਨ ਬਣਾਵਾਂਗੇ ਪਹਿਲਾਂ। ਜਿਹੜੇ ਆਹ ਵਾਲੇ ਚਾਰ ਕੁੰਡੇ ਆ, ਸਿੱਧੇ ਪਾਸੇ ਆ ਇੱਕ ਕੁੰਡਾ ਉਲਟਾ ਬਣਾਇਆ। ਇਸ ਕੁੰਡੇ ਨੂੰ ਆਪਾਂ ਤਾਰਾਂਗੇ ਨਹੀਂ, ਸਿਲਾਈ 'ਤੇ ਹੀ ਰੱਖਾਂਗੇ। ਫਿਰ ਦੂਸਰਾ ਕੁੰਡਾ ਬਣਾ ਲਾਂਗੇ, ਫਿਰ ਤੋਂ ਸਿਲਾਈ ਇਸ ਤੀਜੇ ਕੁੰਡੇ 'ਚ ਪਾਵਾਂਗੇ, ਤੀਜਾ ਕੁੰਡਾ ਬਣਾ ਲਵਾਂਗੇ। ਫਿਰ ਚੌਥੇ ਕੁੰਡੇ 'ਚ ਸਿਲਾਈ ਪਾਵਾਂਗੇ। ਦੇਖੋ ਜੀ, ਤੇ ਚੌਥਾ ਕੁੰਡਾ ਬਣਾ ਲਵਾਂਗੇ। ਦੇਖੋ ਜੀ, ਆਪਾਂ ਚਾਰ ਕੁੰਡੇ ਬਣਾ ਲਏ। ਫਿਰ ਤੋਂ ਦੇਖੋ ਜੀ, ਆਪਾਂ ਇੱਕ ਕੁੰਡਾ ਬਣਾਇਆ, ਦੋ, ਤਿੰਨ ਕੁੰਡੇ ਬਣਾ ਲਏ, ਫਿਰ ਚੌਥਾ ਕੁੰਡਾ ਬਣਾ ਲਵਾਂਗੇ। ਚਲੋ ਜੀ, ਆਪਾਂ ਹੁਣ ਇਹਨਾਂ ਨੂੰ ਛੱਡ ਦਾਂਗੇ। ਚਲੋ ਜੀ, ਆਪਾਂ ਹੁਣ ਦੂਸਰਾ ਕਲਰ ਲਾਵਾਂਗੇ। ਆਪਣੀ ਜਦੋਂ ਆਹ ਡਿਜ਼ਾਈਨ ਦੀ ਸਿਲਾਈ ਪੂਰੀ ਹੋ ਗਈ ਨਾ, ਉਦੋਂ ਆਪਾਂ ਦੂਜਾ ਕਲਰ ਲਾ ਲੈਣਾ। ਇਹਦੇ ਨਾਲ ਆਪਾਂ ਸਾਰੇ ਕੁੰਡੇ ਉਲਟੇ ਬਣਾ ਲੈਣੇ ਆ।
ਹੁਣ ਆਪਾਂ ਦੋ ਸਿਲਾਈਆਂ ਬਣਾ ਲਈਆਂ ਜੀ, ਹੁਣ ਆਪਣੀ ਆ ਗਈ ਤੀਜੀ ਸਿਲਾਈ। ਹੁਣ ਆਪਾਂ ਕੁੰਡੇ ਇਹਦੇ ਫਿਰ ਤੋਂ ਆਪਾਂ ਇਸ ਤਰ੍ਹਾਂ ਲੂਜ਼ ਕਰਕੇ ਪਾ ਲਾਂਗੇ। ਆਪਾਂ ਨਾਰਮਲ ਕੁੰਡੇ ਬਣਾਉਣੇ ਆ, ਉਦੋਂ ਥੋੜ੍ਹੇ ਜਿਹੇ ਲੂਜ਼ ਕਰਕੇ ਪਾ ਲਵਾਂਗੇ ਕਿ ਆਪਾਂ ਨੂੰ ਅੱਗੇ ਜਿਹੜਾ ਡਿਜ਼ਾਈਨ ਬਣਾਉਣਾ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ ਜੀ।
ਤੇ ਲਓ ਜੀ, ਆਹ ਦੇਖੋ, ਆਪਾਂ ਚਾਰ ਚਾਰ ਸਿਲਾਈਆਂ ਬਣਾਉਂਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ। ਉਲਟੀ ਸਾਈਡ ਤੋਂ ਇਸ ਤਰ੍ਹਾਂ ਲੱਗਦਾ ਇਹ, ਤੇ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਦਿਖਦਾ। ਤਾਂ ਆਪਾਂ ਥੋੜ੍ਹਾ ਜ਼ਿਆਦਾ ਬਣਿਆ ਦਿਖਾਉਂਦੇ ਤੁਹਾਨੂੰ, ਦੇਖੋ ਜੀ। ਤੇ ਲਓ ਜੀ, ਜ਼ਰੂਰ ਟਰਾਈ ਕਰਿਓ। ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।